ਜੀ ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਪੰਜਾਬੀ ਫਿਲਮ ਇੰਡਸਟਰੀ ਨੂੰ। ਸਾਡੇ ਲੈਜੈਂਡ ਕਲਾਕਾਰ, ਕਾਮੇਡੀ ਕਲਾਕਾਰ Jaswinder Bhalla ਜੀ, ਇੱਕ ਯੁੱਗ ਦਾ ਅੰਤ ਕਹਿ ਸਕਦੇ ਹਾਂ ਅਸੀਂ। ਕੀ ਕਹਿਣਾ ਚਾਹੁੰਦੇ, ਕੀ ਵਲਵਲੇ ਨੇ ਮਨ ਤੇ?
ਵਲਵਲੇ ਤਾਂ ਜੀ ਦੇਖੋ, ਇੱਕ ਇੱਕ ਪਿਓ ਹੁੰਦਾ ਜਿਹੜਾ ਤੁਹਾਨੂੰ ਜਨਮ ਦਿੰਦਾ ਹੈ ਨਾ, ਇੱਕ ਉਹ ਪਿਓ ਵੀ ਹੁੰਦੇ ਆ ਕਲਾਕਾਰ ਜਿਨ੍ਹਾਂ ਨੂੰ ਤੁਸੀਂ ਸੁਣਦੇ ਦੇਖਦੇ ਹੋ ਤੇ ਆਪਣੇ ਅੰਦਰਲੇ ਕਲਾਕਾਰ ਨੂੰ ਵੱਡਾ ਕਰਦੇ ਹੋ। ਸਾਡੇ ਲਈ ਤਾਂ ਉਸਤਾਦ ਕਲਾਕਾਰ ਸੀਗੇ, ਹੈ ਨਾ। ਲੁਧਿਆਣਾ ਸਾਡਾ ਸ਼ਹਿਰ ਵੀ ਸੇਮ ਹੈ ਤੇ ਮੈਂ ਸਾਡੀ ਹਲਵਾਈ ਦੀ ਦੁਕਾਨ ਸੀਗੀ, ਮੈਂ ਦੁਕਾਨ ਤੇ ਸਿਰਫ ਇਸ ਕਰਕੇ ਜਾਂਦਾ ਹੁੰਦਾ ਕਿ ਸਾਹਮਣੇ ਕੈਸਟਾਂ ਦੀ ਦੁਕਾਨ ਹੁੰਦੀ, ਉਹ ਸਾਰੀ ਦਿਹਾੜੀ ਛਣਕਾਟਾ ਲਾ ਕੇ ਰੱਖਦੇ ਸੀ। ਬਟ ਮੈਂ ਬਹੁਤ ਛੋਟਾ ਸੀ, ਮੈਨੂੰ ਸਮਝ ਨਹੀਂ ਸੀ ਆਉਂਦੀ ਇਹਨਾਂ ਦੇ ਜੋਕਸ ਦੀ, ਲੋਕੀ ਹੱਸਦੇ ਸੀ ਕਿਉਂਕਿ ਬੁੱਧੀ ਛੋਟੀ ਸੀ, ਜੋ ਵਿਅੰਗ ਕਰਦੇ ਸੀ ਬਹੁਤ ਲੈਵਲ ਦਾ ਕਰਦੇ ਸੀ ਨਾ, ਉਹ ਸਮਝ ਨਹੀਂ, ਮੈਂ ਕਿਹਾ ਇਹ ਕਿਉਂ ਹੱਸਦੇ ਪਏ ਆ, ਵੀ ਚੁਟਕਲਾ ਤਾਂ ਮੈਨੂੰ ਸਮਝ ਨਹੀਂ ਆਇਆ। ਫਿਰ ਵੱਡਾ ਹੋ ਕੇ ਜਿੱਦਾਂ ਜਿੱਦਾਂ ਸਮਝ ਆਈ, ਫਿਰ ਮੈਨੂੰ ਪਤਾ ਲੱਗਿਆ ਕਿ ਕਿੱਡੇ ਵੱਡੇ ਕਲਾਕਾਰ ਹੈ। ਜੋ ਮੈਂ ਚਾਚਾ ਰੌਣਕੀ ਰਾਮ ਦੇ ਸੰਪਰਕ 'ਚ ਆਇਆ, ਇਹ ਸਾਡੇ ਜੱਜ ਸੀਗੇ। ਮੈਂ ਪਹਿਲਾ ਜਿਹੜਾ ਸ਼ੋਅ ਕੀਤਾ ਸੀ ਹੱਸਦੇ ਹਸਾਉਂਦੇ ਰਹੋ, ਜੋ ਘੁੱਗੀ ਭਾਈ ਜੱਜ ਸੀ, ਉਹ 'ਚ ਭੱਲਾ ਜੀ ਜੱਜ ਸੀਗੇ ਤੇ ਘੁੱਗੀ ਭਾਈ ਤਾਂ ਹੱਸਦੇ ਨਹੀਂ ਹੁੰਦੇ ਸੀ, ਇਹਨਾਂ ਨੇ ਸਾਨੂੰ ਮਤਲਬ ਬੜਾ ਜੱਜ ਸੀਗੇ। ਇਹ ਇਹਨਾਂ ਨੇ ਆ ਕੇ ਇੰਨਾ ਹੌਸਲਾ ਵਧਾਇਆ ਭੱਲਾ ਜੀ ਨੇ ਕਿ ਸਾਡਾ ਹੌਸਲਾ ਵੱਧ ਗਿਆ ਤੇ ਉਹ ਦੇਖੋ ਹੌਸਲੇ ਨਾਲ ਮੈਂ ਉਹ ਜਿੱਤ ਗਿਆ ਸੀ। ਸੋ 'ਚ ਭੱਲਾ ਜੀ ਮੈਂ ਬਾਅਦ 'ਚ ਮਿਲਣ ਵੀ ਗਿਆ, ਡੱਬਾ ਲੈ ਕੇ ਇਹਨਾਂ ਨੂੰ ਦੇਣ ਗਿਆ ਸੀ ਤੇ ਬੜਾ ਖੁਸ਼ ਹੋਏ। ਕਹਿੰਦੇ ਫਿਰ ਇਹਨਾਂ ਦੀ ਕੈਸਟ 'ਚ ਵੀ ਮੈਂ ਮਿਮਿਕਰੀ ਕੀਤੀ ਸੀ ਤੇ ਅਸੀਂ ਮਿਲਦੇ ਰਹਿੰਦੇ ਸੀ, ਫੋਨ ਤੇ ਗੱਲ ਕਰਦੇ ਰਹਿੰਦੇ ਸੀ, ਸ਼ੇਅਰ ਕਰਦੇ ਰਹਿੰਦੇ ਸੀ। ਬਟ ਇਹ ਦਿਨ ਦੇਖਣਾ ਪਏਗਾ, ਇਹਦਾ ਇਹਦੀ ਉਮੀਦ ਨਹੀਂ ਸੀਗੀ।
ਕੋਈ ਆਖਰੀ ਤੁਹਾਡੀ ਮੁਲਾਕਾਤ ਜਾਂ ਫੋਨ ਤੇ ਕੋਈ ਗੱਲਬਾਤ ਹੋਈ ਹੋਵੇ?
ਫੋਨ ਤੇ ਲਾਸਟ ਈਅਰ ਹੋਈ ਸੀਗੀ, ਮੈਂ ਇਹਨਾਂ ਨੂੰ ਇੱਕ ਵੀਡੀਓ ਭੇਜਿਆ ਸੀ, ਭੇਜਦਾ ਰਹਿੰਦਾ ਸੀ ਮੈਂ, ਤੇ ਇਹਨਾਂ ਨੇ ਮੈਨੂੰ ਵਾਪਸ ਬੈਕ ਕਾਲ ਕੀਤੀ ਸੀ ਤੇ ਬਹੁਤ ਪਸੰਦ ਕੀਤਾ। ਕਹਿੰਦਾ ਮੈਂ ਬਹੁਤ ਹੱਸਿਆ ਵੀ ਆਹ ਵੀਡੀਓ ਤੇਰਾ ਬਹੁਤ ਵਧੀਆ ਲੱਗਾ ਮੈਨੂੰ, ਵੀ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਬੰਬੇ ਤੋਂ ਆ ਰਿਹਾ। ਕਹਿੰਦੇ ਜਦੋਂ ਤੁਸੀਂ ਮੋਹਾਲੀ ਆਏ ਹੋ ਮੈਂ ਉੱਥੇ ਲੈ ਲਿਆ ਘਰ। ਤੇ ਮੇਰੀ ਬਦਕਿਸਮਤੀ ਹੈ ਮੈਂ ਜਾ ਨਹੀਂ ਪਾਇਆ, ਉਹ ਵੀ ਰੁਝੇਵੇਂ ਸੀਗੇ, ਮੈਂ ਵੀ ਥੋੜ੍ਹਾ ਬਹੁਤਾ ਇੱਧਰ ਉੱਧਰ ਸੀਗਾ। ਬਟ ਬੜਾ ਦੁੱਖ ਹੈ ਇਸ ਗੱਲ ਦਾ ਕਿ ਮੈਂ ਲਾਸਟ ਉਹਨਾਂ ਦਾ ਦਰਸ਼ਨ ਨਹੀਂ ਕਰ ਪਾਇਆ, ਉਹਨਾਂ ਨੇ ਬੁਲਾਇਆ ਸੀ।
ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਪੰਜਾਬੀ ਕਲਾਕਾਰ ਅ, Jaswant Rathore ਜੀ। ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਪੰਜਾਬੀ ਫਿਲਮ ਇੰਡਸਟਰੀ ਨੂੰ। ਸਾਡੇ ਲੈਜੈਂਡ ਕਲਾਕਾਰ, ਕਾਮੇਡੀ ਕਲਾਕਾਰ Jaswinder Bhalla ਜੀ, ਇੱਕ ਯੁੱਗ ਦਾ ਅੰਤ ਕਹਿ ਸਕਦੇ ਹਾਂ ਅਸੀਂ। ਕੀ ਕਹਿਣਾ ਚਾਹੁੰਦੇ, ਕੀ ਵਲਵਲੇ ਨੇ ਮਨ ਤੇ?
ਵਲਵਲੇ ਤਾਂ ਜੀ ਦੇਖੋ, ਇੱਕ ਇੱਕ ਪਿਓ ਹੁੰਦਾ ਜਿਹੜਾ ਤੁਹਾਨੂੰ ਜਨਮ ਦਿੰਦਾ ਹੈ ਨਾ, ਇੱਕ ਉਹ ਪਿਓ ਵੀ ਹੁੰਦੇ ਆ ਕਲਾਕਾਰ ਜਿਨ੍ਹਾਂ ਨੂੰ ਤੁਸੀਂ ਸੁਣਦੇ ਦੇਖਦੇ ਹੋ ਤੇ ਆਪਣੇ ਅੰਦਰਲੇ ਕਲਾਕਾਰ ਨੂੰ ਵੱਡਾ ਕਰਦੇ ਹੋ। ਸਾਡੇ ਲਈ ਤਾਂ ਉਸਤਾਦ ਕਲਾਕਾਰ ਸੀਗੇ, ਹੈ ਨਾ। ਲੁਧਿਆਣਾ ਸਾਡਾ ਸ਼ਹਿਰ ਵੀ ਸੇਮ ਹੈ ਤੇ ਮੈਂ ਸਾਡੀ ਹਲਵਾਈ ਦੀ ਦੁਕਾਨ ਸੀਗੀ, ਮੈਂ ਦੁਕਾਨ ਤੇ ਸਿਰਫ ਇਸ ਕਰਕੇ ਜਾਂਦਾ ਹੁੰਦਾ ਕਿ ਸਾਹਮਣੇ ਕੈਸਟਾਂ ਦੀ ਦੁਕਾਨ ਹੁੰਦੀ, ਉਹ ਸਾਰੀ ਦਿਹਾੜੀ ਛਣਕਾਟਾ ਲਾ ਕੇ ਰੱਖਦੇ ਸੀ। ਬਟ ਮੈਂ ਬਹੁਤ ਛੋਟਾ ਸੀ, ਮੈਨੂੰ ਸਮਝ ਨਹੀਂ ਸੀ ਆਉਂਦੀ ਇਹਨਾਂ ਦੇ ਜੋਕਸ ਦੀ, ਲੋਕੀ ਹੱਸਦੇ ਸੀ ਕਿਉਂਕਿ ਬੁੱਧੀ ਛੋਟੀ ਸੀ, ਜੋ ਵਿਅੰਗ ਕਰਦੇ ਸੀ ਬਹੁਤ ਲੈਵਲ ਦਾ ਕਰਦੇ ਸੀ ਨਾ, ਉਹ ਸਮਝ ਨਹੀਂ, ਮੈਂ ਕਿਹਾ ਇਹ ਕਿਉਂ ਹੱਸਦੇ ਪਏ ਆ, ਵੀ ਚੁਟਕਲਾ ਤਾਂ ਮੈਨੂੰ ਸਮਝ ਨਹੀਂ ਆਇਆ। ਫਿਰ ਵੱਡਾ ਹੋ ਕੇ ਜਿੱਦਾਂ ਜਿੱਦਾਂ ਸਮਝ ਆਈ, ਫਿਰ ਮੈਨੂੰ ਪਤਾ ਲੱਗਿਆ ਕਿ ਕਿੱਡੇ ਵੱਡੇ ਕਲਾਕਾਰ ਹੈ। ਜੋ ਮੈਂ ਚਾਚਾ ਰੌਣਕੀ ਰਾਮ ਦੇ ਸੰਪਰਕ 'ਚ ਆਇਆ, ਇਹ ਸਾਡੇ ਜੱਜ ਸੀਗੇ। ਮੈਂ ਪਹਿਲਾ ਜਿਹੜਾ ਸ਼ੋਅ ਕੀਤਾ ਸੀ ਹੱਸਦੇ ਹਸਾਉਂਦੇ ਰਹੋ, ਜੋ ਘੁੱਗੀ ਭਾਈ ਜੱਜ ਸੀ, ਉਹ 'ਚ ਭੱਲਾ ਜੀ ਜੱਜ ਸੀਗੇ ਤੇ ਘੁੱਗੀ ਭਾਈ ਤਾਂ ਹੱਸਦੇ ਨਹੀਂ ਹੁੰਦੇ ਸੀ, ਇਹਨਾਂ ਨੇ ਸਾਨੂੰ ਮਤਲਬ ਬੜਾ ਜੱਜ ਸੀਗੇ। ਇਹ ਇਹਨਾਂ ਨੇ ਆ ਕੇ ਇੰਨਾ ਹੌਸਲਾ ਵਧਾਇਆ ਭੱਲਾ ਜੀ ਨੇ ਕਿ ਸਾਡਾ ਹੌਸਲਾ ਵੱਧ ਗਿਆ ਤੇ ਉਹ ਦੇਖੋ ਹੌਸਲੇ ਨਾਲ ਮੈਂ ਉਹ ਜਿੱਤ ਗਿਆ ਸੀ। ਸੋ 'ਚ ਭੱਲਾ ਜੀ ਮੈਂ ਬਾਅਦ 'ਚ ਮਿਲਣ ਵੀ ਗਿਆ, ਡੱਬਾ ਲੈ ਕੇ ਇਹਨਾਂ ਨੂੰ ਦੇਣ ਗਿਆ ਸੀ ਤੇ ਬੜਾ ਖੁਸ਼ ਹੋਏ। ਕਹਿੰਦੇ ਫਿਰ ਇਹਨਾਂ ਦੀ ਕੈਸਟ 'ਚ ਵੀ ਮੈਂ ਮਿਮਿਕਰੀ ਕੀਤੀ ਸੀ ਤੇ ਅਸੀਂ ਮਿਲਦੇ ਰਹਿੰਦੇ ਸੀ, ਫੋਨ ਤੇ ਗੱਲ ਕਰਦੇ ਰਹਿੰਦੇ ਸੀ, ਸ਼ੇਅਰ ਕਰਦੇ ਰਹਿੰਦੇ ਸੀ। ਬਟ ਇਹ ਦਿਨ ਦੇਖਣਾ ਪਏਗਾ, ਇਹਦਾ ਇਹਦੀ ਉਮੀਦ ਨਹੀਂ ਸੀਗੀ।
ਕੋਈ ਆਖਰੀ ਤੁਹਾਡੀ ਮੁਲਾਕਾਤ ਜਾਂ ਫੋਨ ਤੇ ਕੋਈ ਗੱਲਬਾਤ ਹੋਈ ਹੋਵੇ?
ਫੋਨ ਤੇ ਲਾਸਟ ਈਅਰ ਹੋਈ ਸੀਗੀ, ਮੈਂ ਇਹਨਾਂ ਨੂੰ ਇੱਕ ਵੀਡੀਓ ਭੇਜਿਆ ਸੀ, ਭੇਜਦਾ ਰਹਿੰਦਾ ਸੀ ਮੈਂ, ਤੇ ਇਹਨਾਂ ਨੇ ਮੈਨੂੰ ਵਾਪਸ ਬੈਕ ਕਾਲ ਕੀਤੀ ਸੀ ਤੇ ਬਹੁਤ ਪਸੰਦ ਕੀਤਾ। ਕਹਿੰਦਾ ਮੈਂ ਬਹੁਤ ਹੱਸਿਆ ਵੀ ਆਹ ਵੀਡੀਓ ਤੇਰਾ ਬਹੁਤ ਵਧੀਆ ਲੱਗਾ ਮੈਨੂੰ, ਵੀ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਬੰਬੇ ਤੋਂ ਆ ਰਿਹਾ। ਕਹਿੰਦੇ ਜਦੋਂ ਤੁਸੀਂ ਮੁਹਾਲੀ ਆਏ ਹੋ, ਮੈਂ ਉੱਥੇ ਲੈ ਲਿਆ ਘਰ। ਤੇ ਮੇਰੀ ਬਦਕਿਸਮਤੀ ਹੈ ਮੈਂ ਜਾ ਨਹੀਂ ਪਾਇਆ, ਉਹ ਵੀ ਰੁਝੇਵੇਂ ਸੀਗੇ, ਮੈਂ ਵੀ ਥੋੜ੍ਹਾ ਬਹੁਤਾ ਇੱਧਰ ਉੱਧਰ ਸੀਗਾ, ਬਟ ਬੜਾ ਦੁੱਖ ਹੈ ਇਸ ਗੱਲ ਦਾ ਕਿ ਮੈਂ ਲਾਸਟ ਉਹਨਾਂ ਦਾ ਦਰਸ਼ਨ ਨਹੀਂ ਕਰ ਪਾਇਆ, ਉਹਨਾਂ ਨੇ ਬੁਲਾਇਆ ਸੀ।
ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਪੰਜਾਬੀ ਕਲਾਕਾਰ ਅ, Jaswant Rathore.